ਹਰਗੁਣ ਵੇਖੋ ਪੇਸਟੀ ਖਾਣ।
ਆਏ ਤੇ ਸਾਂਭਦਾ ਵਾ ਤੁਹਾਨੂੰ ਕੈਸ਼ ਫੜਾ ਦੇ ਹੈਗਾ।
ਹਾਏ ਹਰਗੁਣ, ਹਰਗੁਣ, ਹਰਗੁਣ ਕਿੱਥੇ ਚੱਲਾ ਵਾ? ਹੈ ਬਾਬੇ ਮੱਥਾ ਟੇਕਣ ਚੱਲਾ ਹਰਗੁਣ। ਹੈ ਕਿਹਦੇ ਕੋਲ?
ਚਲ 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 ਚਲੋ ਫੇਰ ਫੇਰ। ਗੰਜਾ ਬੜਾ ਸੋਹਣਾ ਲੱਗਦਾ ਏ। ਫੇਰ ਲਾ ਲਓ।
ਨਹੀਂ ਤੋੜਨਾ ਦੀ ਉਹਨਾਂ ਦੀ ਹਨ।
ਉਹ ਟਿੰਡ ਤੇ ਲਾ ਲਈ।
ਮਾਣੀ ਵੇਖਣ ਦੀ ਆ ਵੀ ਕੁਛ ਮਿਲੇ।
ਹਾਏ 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 ਹਾਏ, ਚੱਲ ਲੱਗੀ ਧਿਆਨ।
ਬਹਿਣ ਲੱਗੀ ਸੀ। ਮਾਣੀ ਕੀ ਖਾਣਾ? ਕੀ ਖਾਣਾ?
ਜੋ ਮਿਲ ਗਿਆ ਖਾ ਲਾਂਗੇ।
ਹਰਗੁਣ ਵੇਖੋ ਮੇਰੀ ਟੋਫੀ ਖਾਣ ਦੀ, ਟੋਪੀ ਖੁੱਲਣ ਨਹੀਂ ਰਹੀ। ਆ ਸਹੀ ਹੈ ਨਾ ਵੈਸੇ? ਉੱਚੀ ਬੋਲ। ਹੈ ਦਾਲ ਚੌਲ ਆ ਗਏ ਆ, ਖਾਣੇ ਆ?
ਪੂੜੀਆਂ ਛੋਲੇ।
ਪੂੜੀਆਂ ਛੋਲੇ ਆ। ਹਰਗੁਣ ਵੇਖੋ ਬੈਲੂਨ ਨਾਲ ਖੇਲਦੀ ਪਈ ਆ। ਮਾਣੀ ਦਾ ਮੇਰੇ ਕੰਨ 'ਚ ਕਹਿ, ਕੀ ਕਹਿਣੀ ਹਰਗੁਣ? ਸੋਹਣੀ।
ਸੋਹਣੀ ਆ ਜਾ। ਹੋਏ ਖਿਡੌਣੇ ਸੁੱਟੇ। ਹਰਗੁਣ ਦਾ ਕਾਕਾ ਡਿੱਗਿਆ ਪਿਆ। ਉਹ ਰੋਂਦਾ ਪਿਆ ਈ, ਰੋਂਦਾ ਪਿਆ ਈ। ਸਵਾਲ ਦੁੱਖਾ ਵਾ ਕਰ ਵਾਹ ਵਾਹ। ਆਜੋ ਆਜੋ, ਤੁਸੀਂ ਆਜੋ। ਦਿਖਾਓ ਕਾਕਾ।
ਆ ਵੇ ਕਾਕਾ।
ਕਹਿ ਚੁੱਪ ਕਰ ਜਾ, ਕਹਿ ਚੁੱਪ ਕਰ ਜਾ ਕਾਕੇ, ਚੁੱਪ ਕਰ ਜਾ।
ਸਾਰੇ ਤੇਰੇ ਖਿਡੌਣੇ ਆ, ਸਾਰੇ ਖਿਡੌਣੇ ਗੁਰਬਾਜ ਦੇ। ਹਾਂ, ਆਹ ਤੇਰੀ ਗੁੱਡੀ ਦਾ ਸੂਟੂ ਦਾ।
ਕੌਣ ਆਇਆ?
ਰੋਜੀ ਆਇਆ।
ਹਾਂ, ਰੋਈ ਕਿੱਥੇ ਤੂੰ? ਕਿੱਦਾਂ? ਨਹੀਂ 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 ਨਹੀਂ, ਆ ਗਿਆ ਡੋਗੀ, ਆ ਗਿਆ, ਆ ਗਿਆ, ਆ ਗਿਆ, ਆ ਜਾ, ਆ ਜਾ। ਨਹੀਂ, ਉਹ ਨਹੀਂ ਲੈਣੀ, ਆ ਜਾਓ।
ਪਾਣੀ ਪਾਵਾਂ ਮੈਂ ਤੇਰੇ।
ਇੱਧਰ ਆ ਜਾਓ ਹਰਗੁਣ, ਆ ਜਾ ਕਾਕੇ।
ਆਹ ਗੁਰਬਾਜ।
ਲੜਦੇ ਦੋਵੇਂ ਹੈਂ। ਇਹਨੂੰ ਆਪਣੇ ਘਰ ਲੈ ਜਾਓ, ਕਹਿੰਦਾ ਮੈਨੂੰ ਦਿੰਦੀ।
ਆ ਵੇਖ, ਤੇਰੇ ਕੋਲ ਡੋਰੇਮੋਨ ਆ, ਆ ਵਾ ਤੇ ਆ ਵੀ ਆ ਤੇ ਹੋਰ ਕੀ ਆ?
ਉਹਦਾ ਫੋਨ ਵੱਲ ਹੀ ਧਿਆਨ ਆ, ਉਹ ਵੇਖਿਆ।
ਆ ਦੇ ਦੇ ਨਾ ਬਸ ਹਰਗੁਣ ਨੂੰ। ਆ ਲਾ, ਆ ਲਾ, ਆ ਤਿੰਨ ਚੀਜ਼ਾਂ ਲੈ ਕੇ ਫਾਰ ਹੋ ਜਾ। ਚੱਲ ਚੱਲ ਆ ਜਾ, ਤੇਰੇ ਨਾਲ ਮੈਂ ਸਿਖਾਉਣੀ ਚੀਜ਼ਾਂ।
ਹਰਗੁਣ, ਗੁਰਬਾਜ ਨੇ ਕੀ ਪਾਇਆ?
ਸਿਆਪਾ।
ਕੀ?
ਗੁਰਬਾਜ, ਕੀ ਕਹਿੰਦੇ ਅਸੀਂ?
ਕੀ ਕਹਿਣਾ ਪਿਆ ਗੁਰਬਾਜ?
ਹਰ ਨੂੰ ਖੁਸ਼ ਸਮਝਾ ਦੋ ਨਾ ਹਾਈ ਹੋਏ।
ਹਰਗੁਣ ਕੋ ਸਮਝਾ ਦੋ ਨਾ।
ਕੀ ਸਮਝਾਵਾਂ ਉਹਨੂੰ? ਕੀ ਸਮਝਾਵਾਂ?
ਦਾ ਬਹੁਤ ਹੈ।
ਹੈ?
ਇਹਦਾ ਉਹ ਸੋਚਣਾ।
ਵਾਸ਼ਿੰਗ ਮਸ਼ੀਨ ਆ।
ਮੈਂ
ਆ ਲਈ। ਅੱਛਾ, ਤੈਨੂੰ ਲੈ ਜਾ ਮੈਂ, ਹਰਗੁਣ ਨੂੰ ਲੈ ਜਾ।
ਹਰਗੁਣ ਨੂੰ ਮਾਸੀ ਕੋਈ ਕਹਿੰਦਾ ਲੈ ਜਾ।
ਮਾਰ ਅਦਲ।
ਹੈ ਨਹੀਂ। ਅੱਛਾ, ਹਾਈ। ਹਾਂ।
ਹਰਗੁਣ ਉਹਦੇ ਖਿਡੌਣੇ ਫੜਦੀ ਹੈ ਤੇ ਉਹਦੇ ਜੀਅ ਨੂੰ ਖੁਸ਼ ਹੁੰਦਾ ਹੀ। ਹਾਂ, ਵੱਜ ਜਾਣੇ ਤੇਰੇ। ਮੇਰੀ ਗੱਲ ਸੁਣ ਗੁਰਬਾਜ, ਮੈਂ ਹਰਗੁਣ ਨੂੰ ਲੈ ਜਾ ਫਿਰ, ਤੇਰੇ ਖਿਡੌਣੇ ਛੇੜਦੀ ਆ।
ਹਾਂ, ਲੈ ਦੋ, ਲੈ ਦੋ,
ਹੈਂ, ਲੈ ਜਾਈਏ? ਅੱਛਾ, ਉਹਨੂੰ ਕਹਿ ਮੇਰੇ ਖਿਡੌਣੇ ਨਾ ਛੇੜ।
ਲੈ ਦੋ। ਮੇਰੇ ਖਿਡੌਣੇ ਥੋੜੀ ਲੱਗ ਗਿਆ।
ਆਹ ਦੇਖੋ ਕਿੰਨੇ ਖਿਡੌਣੇ ਰੱਖ ਕੇ ਤੇ ਦੋਵੇਂ ਖੇਲਣ ਦੇ।
ਆਹੋ।
ਆਹ ਟਿੱਡੂ। ਧੁੱਪ ਬੜੀ ਲੱਗੀ ਇੱਥੇ, ਵਧੀਆ।
ਵੱਡਾ ਗੁੱਡੀ।
ਓਏ ਓਏ, ਵੱਡਾ ਡੋਗੀ ਆ ਵੇਖ।
ਉਹੀ ਵੱਡਾ ਗੁੱਡੀ ਆ ਵੀ। ਸਾਈਡ ਕਰ।
ਉਹ ਤੇਰੀ ਭਲੀ ਹੋ ਜੇ ਓਏ, ਉਹ ਤੇਰੀ ਭਲੀ। ਇਹ ਕੌਣ ਆ? ਹਾਏ, ਇਹ ਕੌਣ ਆਇਆ ਸੀ? ਹਾਏ, ਕੌਣ?
ਹਗਨੀਆਂ।
ਅੱਛਾ, ਹਰਗੁਣ ਆ। ਇੱਧਰ ਵੇਖਿਓ ਭਰਾ, ਹੁਣ ਮੰਜੇ ਤੇ ਆਪੇ ਚੜਨ ਲੱਗ ਗਈ ਆ ਓਏ। ਇਹ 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 ਆ ਅੱਜ ਇਹਦੀ ਵੀਡੀਓ ਬਣਾ ਲਈ ਆ। ਮੰਜੇ ਤੇ ਚੜਿਆ ਨਹੀਂ ਜਾਂਦਾ ਹੁੰਦਾ ਸੀ ਤੇ ਆ ਅੱਜ ਚੜ ਗਈ ਆਈ। ਚੜ ਕੇ ਤੇ ਮੈਨੂੰ ਕਹਿੰਦੀ ਮੈਂ ਆਪੇ ਚੜ ਗਈ ਆ ਤਾਂ। ਆ ਸੌਂਕੀ ਸੌਂਕੀ, ਝੂਠ ਝੂਠ ਨਖਰੇ ਵੇਖੇ ਹੁਣ ਇਹਦੇ, ਹੁਣ ਇਹਦੇ ਨਾਲ ਨਖਰੇ ਵੇਖਿਓ। ਹਰਗੁਣ ਸੌਂ ਗਿਆ, ਹਰਗੁਣ ਸੌਂ ਗਿਆ। ਸੰਦੀਪ, ਹਰਗੁਣ ਸੌਂ ਗਈ ਓ। ਹਾਂ, ਹਰਗੁਣ ਸੌਂ ਗਈ। ਨਹੀਂ ਸੁੱਤੀ, ਰੁਕ ਜਾ, ਇਹਨੂੰ ਚਪੇੜ ਮਾਰਨਾ, ਰੁਕ ਜਾ, ਮੈਂ ਫੜੀ ਜਰਾ ਇਹਨੂੰ ਯਾਰ, ਇੱਕ ਮਿੰਟ ਖਲੋ ਜਾ। ਕਿੱਥੇ ਆ ਇਹ? ਇਹ ਆ ਗਈ ਓ।
ਪਰ।
ਫੇਰ ਮਾਰਾਂ। ਸੌਂ ਗਈ, ਸੌਂ ਗਈ, ਸੌਂ ਜਾ, ਅੱਖਾਂ ਬੰਦ ਕਰ ਲੈਣਾ। ਅੱਖਾਂ ਖੋਲਦੀ। ਉਧਰੇ ਕਹਿੰਦੀ ਮੈਨੂੰ ਲੈ ਜਾ। Bye bye. ਉਹ ਰੁੱਸ ਗਈ, ਉਹ ਰੁੱਸ ਗਈ, ਉਹ ਕੱਛਾਂ 'ਚ ਬਾਹਾਂ ਲਈਆਂ, ਉਹ ਰੁੱਸ ਗਈ, ਉਹ ਰੁੱਸ ਗਈ। ਉਹ ਵੇਖੋ, ਮੈਂ ਨਾ ਸੰਦੀਪ ਨੂੰ ਭਲਾ ਕਿਹੜਾ ਬਹਾਨਾ ਮਾਰ ਕੇ ਆਇਆ। ਮੈਂ ਸਲੂਨ ਚੱਲਿਆ, ਮੈਨੂੰ ਨਾ ਫਿਲਿਪ ਨੇ ਆਵਾਜ਼ ਮਾਰੀ ਹੈ, ਇਹਨੂੰ ਨਾ ਉਹ ਸਰਪ੍ਰਾਈਜ਼ ਦਿੰਦਾ ਵਾ, ਇਹਨੂੰ ਸੂਟ ਨਹੀਂ ਪਸੰਦ ਆਇਆ ਸੀ ਉਹ ਜਿਹੜਾ। ਤੇ ਮੈਂ ਕਿਹਾ ਚੱਲ ਨਾਲੇ ਤੁਹਾਡੀ ਵੀ ਪਹਿਲੀ ਬੋਹਣੀ ਕਰਾ ਦਿੰਦਾ। ਕਿਰਨ ਕਹਿੰਦੀ ਫਰੀ ਲੈ ਜਾ। ਮੈਂ ਕਿਹਾ ਨਹੀਂ, ਪਹਿਲੀ ਬੋਹਣੀ ਜ਼ਿੰਦਗੀ ਦੀ, ਮੈਂ ਕਿਹਾ ਮੈਂ ਫਰੀ ਨਹੀਂ ਕਰਨਾ। ਕਹਿੰਦੀ ਨਹੀਂ, ਮੇਰੀ ਭਾਬੀ ਲੱਗਦੀ ਹੈ।
ਨਾ ਮੈਂ ਤੇ ਚੱਲ ਬਈ ਮੇਰੀ ਭਾਬੀ ਕੀ ਮੇਰੀ ਭੈਣ ਹੀ ਆ, ਜਿਹੜੀ ਭਾਬੀ ਹੁੰਦੀ ਭੈਣਾਂ ਵਰਗੀ ਹੁੰਦੀ ਆ।
ਆ ਇਹ ਤਾਂ ਗੱਲ ਸਹੀ
ਤੇ ਮੈਂ ਕਿਹਾ ਚਲੋ ਪੈਸੇ ਕੀ ਲੈਣੇ ਆ, ਆਪਣੇ ਬੰਦੇ ਜਿੱਦਾਂ ਮਰਜ਼ੀ ਖੜੋ, ਪਰ ਇਹ ਵਿਚਾਰਾ ਕਹਿੰਦਾ ਕਿ ਨਹੀਂ ਬੋਹਣੀ ਕਰਾ ਦਿੰਦਾ ਵਾ, ਪੈਸੇ ਦੇਣਾ ਜ਼ਰੂਰੀ ਆ।
ਨਹੀਂ। ਪਤਾ ਕੀ ਹੈ, ਨਾਲੇ ਵੇਖੋ ਇਹ ਸਿਆਣਪ ਇਹੋ ਹੀ ਆ, ਜੇ ਵਿਚਾਰਿਆਂ ਦਾ ਕੰਮ ਤੇ ਚੱਲੇ ਫ੍ਰੀ ਲਵਾਂਗੇ, ਕਿਹੜੀ ਗੱਲ, ਇਹਦੇ ਕੋਲ ਹੀ ਲੈਣੇ, ਮਾਟ ਕੇ ਖੜਿਆ ਕਰਾਂਗੇ, ਕਿਹੜੀ ਗੱਲ ਆ। ਅਜੇ ਨਵਾਂ ਨਵਾਂ ਕੰਮ ਆ, ਬੋਹਣੀ ਕਰਾਈਏ, ਪੈਸੇ ਦੇਈਏ ਇਹਨਾਂ ਨੂੰ ਜਿੰਨੇ ਦਾ ਆਇਆ, ਚਲੋ ਉਹਦੇ ਨਾਲ ਥੋੜ੍ਹੇ ਜਿਹੇ ਵੱਧ ਦੇ ਦਾਂਗੇ ਜਿੰਨੇ ਦਾ ਆਇਆ, ਮੈਨੂੰ ਪਤਾ ਕਿੰਨੇ ਦਾ ਆਇਆ, ਉੱਥੋਂ ਥੋੜ੍ਹੇ ਜਿਹੇ ਉੱਤੇ ਰੱਖ ਕੇ ਥੋੜ੍ਹੇ ਜਿਹੇ ਤੇ ਉਹ ਇਹਨਾਂ ਨੂੰ ਦੇ ਦੇਣੇ, ਕਿਉਂਕਿ ਪਹਿਲੀ ਬੋਹਣੀ ਆ, ਉਸ ਤੋਂ ਬਾਅਦ ਵਿੱਚ ਫਿਰ ਲੈ ਲਿਆ ਕਰਾਂਗੇ।
ਫਿਰ ਇਸ ਖੁਸ਼ੀ ਦੇ ਵਿੱਚ ਚਾਹ ਬਣਾਈਏ।
ਚਲੋ ਬਣਾਉਂਦੇ ਚਾਹ, ਬਣਾਉਂਦੇ ਬਣਾਉਂਦੇ ਇਹਦੀ ਨੀਂਦ ਥੋੜ੍ਹੀ ਪੱਕੀ ਹੋ ਲੈਂਦੀ ਫਿਰ।
ਚਾਹ ਪੀਵਾਂਗੇ, ਹਾਂ ਪੀਨੇ। ਇਹ ਵਿਚਾਰਾ ਪਤਾ ਕੀ ਕਾਰਟੂਨ ਵੇਖਣ ਡਿਆ ਤੇ ਏਦਾਂ ਹੀ ਕਰਨ ਡਿਆ, ਹੂੰ ਹੂੰ। ਮੈਨੂੰ ਸਮਝ ਲੱਗ ਗਈ ਕਿ ਨੀਂਦ ਆਈ। ਜਦੋਂ ਮੈਂ ਗੋਦੀ 'ਚ ਪਾਇਆ ਨਾ ਤੇ ਆਪੇ ਸੌਂ ਗਿਆ ਵਿਚਾਰਾ, ਨੀਂਦ ਹੀ ਆਈ ਕਿ ਕਰੀ।
ਫਿਰ ਇੱਥੇ ਪਾ ਦੇ ਫਿਰ।
ਅੱਜ ਇਹਨੂੰ ਨਾ ਨਵਾਇਆ ਵਿਚਾਰੇ ਨੂੰ, ਕਿਉਂਕਿ ਕੱਲ ਕਿੰਨੀ ਉਹ ਆਉਣ ਡਈ ਸਮੈਲ ਜੀ ਦੁੱਧ ਦੀ, ਤੇ ਉਹਦੇ ਕਰਕੇ ਅੱਜ ਵੀ ਸਮੈਲ ਨਹੀਂ ਆਉਣ ਡਈ ਆ।
ਹਾਂ ਨਹੀਂ ਸਹੀ ਆ। ਹਾਂ ਸਮੈਲ ਆਉਂਦੀ ਦੁੱਧ ਨਾ ਵਿਚਾਰੇ ਨੇ ਕਿਤੇ ਖਰਾਬ ਖਰਾਬ ਪੀ ਲਿਆ ਵਾ ਕੱਲ੍ਹ, ਖਰਾਬ ਪੀ ਲਿਆ ਨਾ, ਸਮੈਲ ਬੜੀ ਆ।
ਉਹੋ ਹੀ ਉਹੋ ਹੀ ਚੱਲ ਮੰਮੀ ਵਿਚਾਰੇ ਨੇ ਵੀ ਕੀ ਕਹਿਣਾ ਉਹਦਾ ਕੀ ਕਰਕੇ।
ਨਹੀਂ ਅਸਲ 'ਚ ਉਹਨੂੰ ਪਤਾ ਨਹੀਂ ਨਾ ਦੁੱਧ ਹੈ ਨਹੀਂ, ਉਹ ਤੇ ਬਾਅਦ 'ਚ ਮੰਗਾਇਆ ਮੁੱਲ ਭਰਾਵਾ।
ਹੂੰ
ਮੰਮੀ ਦੱਸਣੀ ਕਹਿੰਦੀ ਹੁਣ ਦੁੱਧ ਮੈਂ ਕੀ ਪਿਆਉਂਦੀ, ਮੁੰਡਾ ਰੋਈ ਜਾਂਦਾ ਸੀ।
ਹੂੰ ਹੂੰ ਆਹੋ। ਤੇ ਫਿਰ ਜਾਂ ਉਹਦਾ ਇਹ ਕਿ ਕੱਪੜਿਆਂ ਤੇ ਕਿਤੇ ਡੁੱਲ ਗਿਆ ਵਾ, ਖਰਾਬ ਦੁੱਧ ਡੁੱਲ ਗਿਆ।
ਪਰ ਉੱਦਾਂ ਉਹਨੂੰ ਬਾਲਾ ਦਵਾਇਆ ਸੀ। ਬੜੀ ਸਮੈਲ ਆਉਣ ਡਈ ਸੀ ਹਨਾ, ਬੜੀ ਭੈੜੀ।
ਉਹ ਬਹੁਤ ਭੈੜੀ ਸਮੈਲ। ਜਦੋਂ ਮੈਂ ਕੱਲ੍ਹ ਰਸੋਈ 'ਚ ਦੁੱਧ ਵੇਖਿਆ, ਉਹ ਬਹੁਤ ਵਾਕਿਆ ਖਰਾਬ ਸੀ।
ਕਹਿੰਦਾ ਸਮੈਲ ਵੇਖਿਆ ਨਾ ਤੁਸੀਂ ਕਹਿਣਾ ਸਾਡੇ ਮੁੰਡੇ ਨੂੰ ਕਹੀ ਜਾਂਦਾ ਗੁਰੂਆ ਗੱਲ ਤੇ ਚੁੱਕਾ ਮੈਂ ਤੇ ਬੜੀ ਗੰਦੀ ਸਮੈਲ ਆਵੇ।
ਹੂੰ। ਆਹ ਬਹੁਤ ਬਹੁਤ ਹੁੰਦੀ। ਫਿਰ ਹੁਣ ਮੈਂ ਨਵਾਇਆ ਰਾਤੀ ਵੀ ਆਉਂਦਿਆਂ ਹੀ, ਜਦੋਂ ਰਾਤੀ ਆਈ ਨਾ, ਇਹਦੀ ਮੈਂ ਸ਼ਰਟ ਬਦਲਤੀ ਉੱਪਰਲੀ, ਇਹਦੇ ਮੂੰਹ ਤੇ ਵਾਈਪਸ ਫੇਰਿਆ ਧੌਣ ਤੇ, ਕਿ ਰਾਤ ਫਿਰ ਸਮੈਲ ਆਉਂਦੀ ਹੁੰਦੀ ਬੱਚੇ ਨੂੰ ਵੀ ਉਸ ਤਰ੍ਹਾਂ ਹੁੰਦਾ ਵਾ ਵਿਚਾਰੇ ਨੂੰ।
ਆ ਕੋਈ ਬੱਚੇ ਇਨਫੈਕਸ਼ਨ ਹੁੰਦੀ ਹੈ ਹੋਰ ਕੀ।
ਹੁਣ ਵੀ ਸਮੈਲ ਆਉਣ ਨਹੀਂ ਡਈ, ਕਿੱਡਾ ਸੋਹਣਾ ਤੇਲ ਤੂਲ ਲਾਇਆ ਵਾ।
ਨਹੀਂ ਹੁਣ ਤੇ ਪੂਰਾ ਖੰਡ ਬਣਿਆ ਹੋਇਆ ਸੀ, ਇਹ ਸੌਂ ਗਿਆ।
ਹਾਂ। ਸੁੱਤਾ ਬਾਊ ਜਿਹਾ ਕਿਤੇ।
ਉਹਦਾ ਵਿਚਾਰਾ ਇੰਨਾ ਇਹ ਵੀ ਨਹੀਂ ਸੌਂਦਾ ਵੈਸੇ, ਕਿਤੇ ਮਾੜਾ ਮੋਟਾ ਤਾਂ ਬੱਚੇ ਕਰਦੇ ਹੀ ਆ ਹੁਣ ਹਨਾ।
ਸਿਹਤ ਵਿਚਾਰੇ ਦੀ ਬਣਦੀ ਨਹੀਂ, ਪਤਾ ਨਹੀਂ ਕੀ ਗੱਲ ਹਨਾ।
ਸਿਹਤ ਹਰਗੁਣ ਦੀ ਵੀ ਨਹੀਂ ਬਣਦੀ, ਇਹਨਾਂ ਇੱਦਾਂ ਰਹਿਣਾ ਟਾਂਗ ਜੇ ਲੰਮੇ ਹੋਈ ਜਾਣਾ, ਇਹਨਾਂ ਮੋਟੇ ਨਹੀਂ ਹੋਣਾ। ਸਾਰੇ ਲਿਫਾਫੇ ਫੋਲ ਕੇ ਨਾ ਮਸਾਂ ਹੀ ਸੂਟ ਲੱਭਾ ਆ। ਇਹ ਸੂਟ ਵਾ ਵਾਲਾ, ਠੀਕ ਹੈ, ਡਿਜ਼ਾਈਨਿੰਗ ਇਹਦੀ। ਇਹ ਖੜਨਾ ਸੰਦੀਪ ਜੋਗਾ। ਲੈ ਮੈਂ ਲੈ ਲਿਆ ਸੰਦੀਪ ਜੋਗਾ ਸੂਟ ਆਹ ਵਾਲਾ, ਤੇ ਹੁਣ ਚੱਲੇ ਆ ਘਰ ਨੂੰ। ਇਹ ਔਰਗੈਂਜ਼ਾ ਦੇ ਵਿੱਚ ਵਾ ਸੂਟ, ਮਤਲਬ ਦੁਪੱਟਾ ਔਰਗੈਂਜ਼ਾ ਦਾ ਆ ਤੇ ਉਹ ਡਬਲ ਸ਼ੇਡ ਜਾਣੀ ਜਿਹੜਾ ਮਤਲਬ ਕੱਪੜਾ ਮਾਰ ਦਿੰਦਾ, ਜਿੱਦਾਂ ਮਤਲਬ ਪਾਕਿਸਤਾਨੀ ਕੱਪੜੇ ਜਿਹੇ ਡਬਲ ਸ਼ੇਡ ਮਾਰਦੇ, ਉਹ ਵਾਲਾ ਕੱਪੜਾ ਆ। ਇੱਧਰ ਗੱਤ
ਮੈਨੂੰ ਪਤਾ ਲੱਗ ਗਿਆ।
ਇੱਧਰ ਆਏ, ਉਹ ਇੱਧਰ ਆ
ਹੁਣ ਪਤਾ ਫੋਨ ਆਇਆ, ਫੋਨ ਲਿਆਂਦਾ।
ਬਹਿ ਹੈ ਤਾਂ ਫਿਰ ਬਹਿ ਜਾ ਫਿਰ। ਆਇਓ
ਲੈ, ਕਿਹੜਾ ਫੋਨ
ਹਾਂ ਹਾਂ
ਲੈ?
ਸੁਣ ਯਾਰ, ਜੰਮ ਨਹੀਂ ਕਰਨਾ।
ਸੋਹਣਾ।
ਉਹਨਾਂ ਵਿਚਾਰਿਆਂ ਨੇ ਕਰਨ ਕਹਿੰਦੇ ਉਦਾਂ ਲੈ ਜਾ, ਮੈਂ ਕਿਹਾ ਨਹੀਂ ਬਾਬੂ ਉਦਾਂ ਨਹੀਂ। ਉਹਦੇ ਕਬੂਤਰੂ ਹੀ ਉੱਡ ਗਿਆ, ਉੱਡ ਗਿਆ ਕਬੂਤਰੂ।
ਸੋਹਣੀ ਚੁੰਨੀ ਆ। ਇੰਨੀਆਂ ਕੁ ਚਾਹੀਦੀਆਂ ਹੋ ਗਈਆਂ।
ਵਧੀਆ ਵਾ। ਉੱਦਾਂ ਇਹ ਵੀ ਇਹ ਠੀਕ ਆ ਗਰਮੀਆਂ ਚ
ਪਲਾਜ਼ੋ ਸਿੰਪਲ ਹੈ।
ਉਹ ਸੁੱਤੀ ਜਾਵੇ ਮਗਰ।
ਪਾਉਣ ਦਾ।
ਹਾਂ, ਉਹਦੇ ਚ ਪੈਂਦਾ ਹੀ ਸਿਮਰ ਵਰਗੀ ਹਨਾ, ਉਹ ਚ ਚਮਕਵਾ।
ਸ਼ਿਮਰ ਸੀ। ਹਾਂ, ਉਹ ਕੀ ਕਰਨ ਦੀ ਹੈ?
ਮੰਜੇ ਤੇ ਲੰਮੇ ਪੈ।
ਉਹ ਮੰਜੇ ਤੇ ਲੰਮੇ ਪਈ।
ਹੈਲੋ।
ਚੁੰਨੀ ਬਹੁਤ ਸੋਹਣੀ ਲੱਗੀ ਮੈਨੂੰ, ਹਨਾ।
ਸੁੱਤੀ।
ਲੰਘ ਜਾ।
ਨਾ।
ਮੈਂ ਹੀ ਕਢਵਾਏ ਸੀ ਕੱਲ, ਮੇਰਾ ਧਿਆਨ ਪੈ ਗਿਆ ਤੇ ਫਿਰ ਉਹਨਾਂ ਨੇ ਫਿਰ ਲਿਆ ਹੀ ਲਏ।
ਹੂੰ, ਬਾਹਾਂ ਉਹ ਬਾਹਾਂ ਵਿਖਾ ਬਿਲਕੁਲ ਸਿੰਪਲ ਜਿਹਾ ਹਨਾ।
ਦੋ ਕਲਰ ਹੀ ਨਾ ਇਹਦੇ ਚ।
ਆ ਦੋ ਏ, ਇੱਕ ਦੂਜਾ ਮਿੱਟੀ 'ਚ ਰੰਗਾ।
ਆਹੋ, ਇੱਕ ਸਕਿਨ ਚ ਤੇ ਪਾ ਜੂ, ਨਾਲੇ ਪ੍ਰਮੋਸ਼ਨ ਹੋ ਜੂ ਉਹਨਾਂ ਦੀ।
ਆਹੋ।
ਫੇਰ ਬੰਦਾ ਸਿੱਧਾ ਇਹੋ ਵੇਖ ਕੇ ਮਾਲ ਚੁੱਕੂਗਾ ਨਾ।
ਹੂੰ।
ਮੇਰਾ ਉਹਨਾਂ ਵੇਖ ਕੇ ਜਾਣਾ ਵਧੀਆ ਹੈਗਾ।
ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਚੱਲੇ ਗੁੜੀਆ ਵਾਸਤੇ ਕੱਪੜੇ ਲੈਣ, ਕਿਉਂਕਿ ਉਹਦਾ ਸੂਟ ਲਿਆ ਨਹੀਂ ਗੁੜੀਆ ਦਾ। ਸੰਦੀਪ ਹੋ ਗਈ ਹੈ ਤਿਆਰ, ਕਿਉਂਕਿ ਆਪਾਂ ਜਾਣਾ ਕੱਲ ਵਿਆਹ। ਕੱਲ ਜਾਣਾ ਨਾ? ਕੱਲ ਤੇ ਪਰਸੋਂ, 2 ਦਿਨ। ਹਾਂ, ਦੁਕਾਨ ਤੇ ਆਏ ਆਪਾਂ। ਕੁਲਦੀਪ ਸਿੰਘ ਨਹੀਂ, SON ਲਿਖਿਆ ਜੀ, ਮੈਂ ਸਿੰਘ ਵਖਣੀ। ਇੱਥੋਂ ਲਵਾਂ ਗੁੜੀਆ
ਬੁਆਏਜ਼
ਇਹ ਗੱਲ ਨਹੀਂ ਲਓ।
ਵਾਸਤੇ।
ਹਾਂਜੀ ਹਾਂਜੀ
ਚਾਹੀਦਾ ਬੋਏਜ਼ ਹੀ ਆ।
ਦਵਾਈ ਦਵਾਂਗੇ।
ਹਾਂਜੀ।
ਉਹ ਥੋੜੀ ਆ ਜੋ ਸੀ ਮੁੰਡੇ ਵੱਡੇ ਆ।
ਨਹੀਂ, ਇਹ ਬਹੁਤ ਵੱਡੇ। ਹਾਂਜੀ ਹਾਂਜੀ
ਮਾਦੇ ਚੱਲਦੇ ਨੇ।
ਹਾਂਜੀ।
ਹਾਂਜੀ।
ਚੱਲ ਜਾ ਮਾਦੇ।
ਚੱਲ, ਹਾਂ, ਹਾਂ, ਆ ਵੀ ਚੀਜ਼ਾਂ ਸਹੀ ਨੇ ਹਨਾ। ਮੈਂ ਉਹਨੂੰ ਮੁੰਡਾ ਬਣਾਉਣਾ ਵੀ ਕਟਿੰਗ ਕਰਾਤੀ ਹੈ।
ਆ ਲਓ, ਮੁੰਡਾ ਬਣਾਓ ਮਾੜਾ ਜਿਹਾ। ਠੀਕ ਹੈ ਜੀ, ਆ ਜਾਏਗਾ।
ਇਹ ਤੇ ਆ ਜਾਣਾ।
ਮੁੰਡਾ ਬਣਾਓ।
ਆ ਜਾਣਾ, ਆ ਜਾਣਾ ਬਸ ਪੈਂਟ ਛੋਟੀ ਕਰਨੀ ਪੈਣੀ ਨਾ, ਉਹ ਕਰ ਲਾਂਗੇ ਕਿ ਨਹੀਂ?
ਸਾਨੂੰ ਟੱਚ ਹੀ ਦਿਆ ਕਰੋ ਨਾ, ਤੁਸੀਂ ਰਹਿੰਦੇ ਨਹੀਂ ਬਸ ਯਾਰ। ਆਂਦੇ ਨਹੀਂ ਤੁਸੀਂ ਲਾ ਲਿਆ ਕਰੋ।
ਕਿੰਨੇ ਚਿਰਾਂ ਬਾਅਦ ਹੀ ਆਏ ਹਨਾ, ਕਿੰਨੇ ਕਿੰਨੇ ਚਿਰਾਂ।
ਦੇਖੋ,
ਹੋਰ।
ਆ ਵੀ ਸੋਹਣਾ ਈ।
ਫਰਾਕ ਨਹੀਂ ਲੈਣੀ ਕੋਈ?
ਨਾ ਨਾ।
ਨਹੀਂ, ਫਰੋਕ ਨਹੀਂ, ਇਸ ਤਰ੍ਹਾਂ ਚ ਵਿਖਾਓ।
ਫੈਂਸੀ ਆਈਟਮ ਹੈ।
ਲੈ ਵੀ ਆਹ ਭਾਜੀ ਨੇ, ਆਹ ਅੰਕਲ ਨੇ ਐਂਡ ਤੇ ਵਿਖਾਇਆ ਸੀ, ਆਹ ਸੋਹਣਾ ਲੱਗਾ ਮੈਨੂੰ ਤੇ ਹਨਾ, ਆਹ ਬਹੁਤ ਸੋਹਣਾ ਲੱਗਾ ਜੀ।
ਇੱਕੋ ਲੈਣਾ ਵਾ, ਕਿਤੇ ਲੈਣੇ ਆ? ਦੋ ਲੈਣੇ।
ਆਹ ਇਹ ਲੈ ਵੀ ਹਰਗੁਣ ਬਣ ਗਿਆ ਮੇਰਾ ਮੁੰਡਾ ਹਨਾ।
ਬਹੁਤ ਪਿਆਰਾ ਸੂਟ ਹੈ। ਆਲੇ ਕਾਜੀ ਹੈਗੀ।
ਇਹ ਵੱਡਾ ਹੋਣਾ।
ਨਹੀਂ, 20 ਨੰਬਰ ਆ।
ਨਹੀਂ, ਇਹ ਸੰਦੀਪ ਆ ਜਾਣਾ ਆ ਜਾਣਾ ਉਹਦਾ।
20 ਆ, 20 ਆ।
ਚਲੋ ਕਲਰ ਹੋਰ ਕੋਈ ਵੇਖ ਲਓ,
ਪੀਸ ਬੜਾ ਪਿਆਰਾ ਜਿਹਾ ਵੀ।
ਇਹ ਆ ਲੈਗੀ ਦਿੱਤੀ।
ਉਹ ਕੋਈ ਚੱਕਰ ਨਹੀਂ ਆ। ਆਹ ਇਹ ਤਾਂ ਲੰਮੀ ਆ, ਇਹ ਕਰ ਲਾਂਗੇ।
ਹਾਂ, ਟਾਈਟ ਨਹੀਂ ਹੋਊਗਾ?
ਨਹੀਂ ਯਾਰ, ਬੜਾ ਸੋਹਣਾ, ਮੈਨੂੰ ਬੜਾ ਸੋਹਣਾ ਲੱਗਾ ਈ ਪਰ
ਇਹ ਚ ਹੈਗਾ ਉਸ ਅੰਕਲ ਵੱਡਾ ਪੀਸ।
ਨਹੀਂ, ਵੱਡਾ ਨਹੀਂ ਹੈਗਾ ਤੁਹਾਡਾ। ਡਾਕਟਰ ਵੀ ਦਿਖਾਈ ਦੋ।
ਨਹੀਂ, ਮੈਨੂੰ ਨਾ ਆਹ ਜ਼ਿਆਦਾ ਵਧੀਆ ਲੱਗਾ ਜਿਹੜਾ। ਆਹ ਵੇਖਿਓ ਕਿੰਨਾ ਸੋਹਣਾ, ਇਹਦੇ ਨਾਲ ਨੀਚੇ ਦੀ ਟੀ-ਸ਼ਰਟ ਹੈ ਤੇ ਆਹ ਉੱਤੋਂ ਦੀ ਕਮੀਜ਼ ਬਣੀ ਹੋਈ ਤੇ ਆਹ ਨਾਲ ਪੈਂਟ ਆ ਹਨਾ। ਸਲੂਨ ਅਸੀਂ ਆ ਗਏ ਆ, ਪਰ ਅੱਜ ਲਾਈਟ ਨਹੀਂ ਆਉਂਦੀ, ਅੱਜ ਚੱਲਣਾ ਜਨਰੇਟਰ। ਆਹ ਲਿਖੋ ਲੱਗਾ ਹੋਇਆ ਹੈ ਕੰਮ। ਚਲੋ ਭਾਜੀ ਵੀ ਨਹੀਂ ਹੈਗੇ, ਥੋੜਾ ਕੰਮ ਗਏ ਨੇ। ਸੰਦੀਪ ਲੈਣ ਆਈ ਹੈ ਲਟਕਣ ਇਹਦੇ ਆਹ ਸੂਟ ਦੇ ਨਾਲ ਲਾਉਣ ਵਾਸਤੇ। ਤੇ ਕੋਈ ਨਾ ਕੋਈ ਲਾਉਣਾ।
ਉੱਤੇ ਲਾਉਣਾ ਹੀ ਪੈਂਦਾ ਤਾਂ ਹੀ ਨਹੀਂ ਗਿਆ।
ਆਹ ਸੋਹਣੇ ਹੀ ਨਾ।
ਇਸ ਤਰ੍ਹਾਂ ਹਾਫ ਚ ਹੀ ਆ।
ਸਲੂਨ ਤੇ ਪਾਣੀ ਖਤਮ ਹੋ ਗਿਆ, ਹੁਣ ਘਰੋਂ ਪਾਣੀ ਲੈ ਕੇ ਆਏ, ਬੱਤੀ 6 ਵਜੇ ਨਾਲ ਆਉਣੀ ਆ। ਤੇ ਸੰਦੀਪ ਆਪਣਾ ਸਮਾਨ ਸਮੂਨ ਲੈਣ ਦੀ ਕਿਉਂਕਿ ਤੇ ਉਹ ਇਹ ਡਈ ਜਿੱਧਰ ਵਗੈਰਾ ਡਈ ਪਸੰਦ ਕਰਨ ਇੱਥੋਂ, ਉਹ ਲੈ ਲਈ ਆ। ਹਾਂ, ਉਹਨੇ ਡੀਜ਼ਲ ਲੈਣ ਜਾਣਾ ਹੈ ਜੀ। ਜਨਰੇਟਰ ਵਿੱਚ ਨਾ ਪਾਉਣ ਵਾਸਤੇ ਡੀਜ਼ਲ ਲਿਆਂਦਾ ਆ, ਉਹ ਡੀਜ਼ਲ ਲੈਣ ਵਾਸਤੇ ਆਇਆ ਆ ਤੇ ਮੈਂ ਕਿਹਾ ਉਹ ਲੈ ਚਲੀਏ, ਉਹ ਡਿੱਗੀ ਰੱਖੀ ਸਾਹਮਣੇ।
ਕੈਸ਼ ਆਪਣੇ ਕੋਲ ਹੀ ਆ ਕੀ ਹੈ ਨਾ।
ਸਾਡੇ ਕੋਈ ਉਹ ਕਹਿੰਦੇ ਭਾਵੇਂ ਸਾਰੇ ਖਰਚ ਲਓ। ਮੰਮੀ ਲੱਗੇ ਲਟਕਣ ਲਾਉਣ ਸੰਦੀਪ ਦੇ ਸੂਟ ਨੂੰ ਜਿਹੜੇ ਲਿਆਂਦੇ ਆ।
ਕਿੰਨਾ ਕੁ?
ਕਲੀ ਖਾਣੋਂ ਨਹੀਂ ਹਟਦੀ ਤੇ ਆਹ ਵੇਖੋ, ਮੈਂ ਹੁਣੇ ਹੁਣੇ ਨਾ ਹਰੀਆਂ ਮਿਰਚਾਂ ਮਲ ਕੇ ਹਟਿਆ ਵਾਂ। ਕਿੰਨੇ ਬੀਜ ਥੱਲੇ ਖਿਲਰੇ ਨਾ ਹਰੀਆਂ ਮਿਰਚਾਂ ਦੇ। ਆਹ ਸਾਰੇ ਜਿੱਥੇ ਜਿੱਥੇ ਲਾਉਂਦੀ ਆ ਉਹ ਸਾਰੀ ਇੱਧਰ ਵੀ ਹਰੀ ਮਿਰਚ ਮਲੀ ਆ। ਆਹ ਸਾਰੇ ਹਰੀ ਮਿਰਚ ਮਲਤੀ ਆ ਇੱਕ ਵਾਰੀ, ਆਹ ਸਾਰੇ ਟੋਟਲ ਮਲਤੀ ਆ। ਖਾ ਹੁਣ, ਖਾਲਾ ਕਲੀ, ਖਾਲਾ ਪੁੱਤ, ਖਾਲਾ ਕਲੀ, ਕਲੀ ਖਾਲਾ, ਖਾਲਾ ਲਾ ਕੇ। ਨਹੀਂ ਮਿਰਚ ਖਾਲਾ, ਅੱਗੇ ਖਾਧੀ ਮਿਰਚ ਲੱਗੀ। ਹਰਗੁਣ, ਦਾਦੀ ਨੂੰ ਕੀ ਹੋਇਆ ਵਾ?
ਦਾਦੀ ਭੂਤ ਵਾਲੀ।
ਭੂਤ ਬਣ ਗਈ ਦਾਦੀ। ਹਾਏ, ਉਹ ਸੰਦੀਪ ਬਲੀਚ ਕਰਨੀ ਨਾ ਮੰਮੀ ਇੱਕ ਪਤਾ ਨੀ ਕੀ ਫੇਸ਼ੀਅਲ ਕਰਨੀ ਤੇ ਕਹਿੰਦੇ ਵੀ ਦਾਦੀ ਭੂਤ ਬਣ ਗਈ। ਦਾਦੀ ਕੀ ਬਣ ਗਈ ਆ?
ਦਾਦੀ ਭੂਤ ਵਾਲੀ।
ਭੂਤ ਬਣ ਗਈ ਆ। ਹਾਏ,
ਆ ਕੀ ਆ?
ਉਹ ਸੰਦੀਪ ਨੇ ਵੀ। ਚਲੋ ਚੱਲੀਏ। ਮੈਂ ਆਇਆ ਵਾਂ ਘਰੇ, ਉੱਥੇ ਲਵ ਹੁਣੀ ਆਏ ਆ, ਉਹ ਲਾਈਟ ਜੀ ਲਾਉਣ ਡੇ ਆ, ਲਾਈਟ ਲੂਟ ਲਾਉਣ ਡੇ ਜੀ।
ਉਹਦੇ ਸ਼ੀਸ਼ੇ ਮਗਰ।
ਸ਼ੀਸ਼ੇ ਮਗਰ।
ਆਹ ਦੇਖੋ ਚੀਜ਼ ਵੀ ਦਿਖਾ ਰਿਹਾ, ਰੋਬ ਹੀ ਵੱਖਰਾ ਜੀ ਬਾਈ ਦਾ, ਬਹੁਤ ਪਿਆਰਾ ਪੀਸ ਹੈ। ਇੱਕ ਆਹ ਕਲਰ ਹੈ, ਬਲੈਕ ਕਲਰ ਹੈਗਾ ਇਹਦੇ ਵਿੱਚ।
ਕੋਟੀ ਅਸੀਂ ਚੇਂਜ ਕਰਾਉਣ ਵਾਸਤੇ ਆਏ ਸੀਗੇ ਤੇ ਮੈਂ ਕਿਹਾ ਚੱਲ ਉਹ ਭਾਜੀ ਹੁਣੀ ਕਹਿੰਦੇ ਕੋਟੀਆਂ ਖਤਮ ਹੋ ਗਈਆਂ, ਫਿਰ ਸੂਟ ਲੈ ਜਾਓ।
ਇੱਕ ਆਹ ਦੇਖੋ,
ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਆਹ ਦੇਖੋ ਪੀਸ ਬਣੀਆਂ ਨਾ ਹੈ ਬਿਲਕੁਲ। ਆਹ ਦੇਖੋ ਪੀਸ, ਫੈਂਸੀ ਪੀਸ ਬਣੇ ਨੇ ਸਾਰੇ। ਆਹ ਦੇਖੋ ਜੀ, ਬਿਲਕੁਲ ਹੀ ਅਲੱਗ ਚੀਜ਼ ਹੈ, ਪਰ ਸ਼ਰਗ ਬਣਿਆ ਦਾ ਇਹ ਨਾਲ ਇਹਦੇ। ਆਹ ਦੇਖੋ ਨਾ, ਆਹ ਸ਼ਰਟ ਇਹ ਆਣਾ ਉੱਤੇ ਗਲ ਦੇ ਵਿੱਚ, ਆਹ ਚੀਜ਼ ਨਾਲ ਇਹਦੇ ਸ਼ਰਟ। ਆਹ ਦੇਖੋ ਇਸ ਦੇ ਨਾਲ ਉੱਤੋਂ ਆਉਣਾ ਤੇ ਸ਼ਰਗ, ਤੇ ਸ਼ਰਗ ਤੇ ਪਾ ਕੇ ਦੇਖੋ, ਪਤਾ ਲੱਗਣਾ ਸਾਨੂੰ ਚੀਜ਼ ਦਾ ਰੋਬ ਹੀ ਵੱਖਰਾ। ਹਾਂਜੀ, ਇਹ ਉੱਤੋਂ ਦੀ ਇਹਦੇ ਸ਼ਰਗ ਆਉਣਾ ਨਾਲ, ਬਹੁਤ ਹੀ ਪਿਆਰਾ ਪੀਸ ਹੈ, ਵਧੀਆ ਬਣਿਆ। ਅੱਛੇ ਕਲਰ ਤੁਹਾਨੂੰ ਮਿਲ ਜਾਣਗੇ। ਹੋਰ ਤੋਂ ਬਾਅਦ ਇੱਕ ਆਈ ਹੈ ਡਰੈਸ ਬਣੀ ਦੀ, ਲੌਂਗ ਡਰੈਸ 'ਚ ਬਾਜੂ ਦੇ ਉੱਤੇ ਨਾਲ ਇਹਦੇ ਬਣਿਆ ਪੱਲਾ।
ਹਾਂ ਜੀ, ਦੁਪੱਟਾ ਵੀ ਯਾਨੀ ਕਿ ਇਹ ਚੀਜ਼ ਆਣੀ ਹੈ ਨਾਲ ਇਹਦੇ, ਇਸ ਟਾਈਪ ਨਾਲ ਇੰਨਾ ਅਟੈਚ ਹੋਏ ਇਹਨਾਂ ਨੇ। ਬਹੁਤ ਹੀ ਪਿਆਰਾ ਪੀਸ ਬਣਿਆ ਦਾ ਉਹਦੇ ਨਾਲ। ਆਹ ਦੇਖੋ, ਮਤਲਬ ਇਹ ਚੀਜ਼ਾਂ 'ਚ ਪੀਸ ਬਹੁਤ ਪਿਆਰੇ ਨੇ ਫੈਂਸੀ ਸੂਟਾਂ ਵਿੱਚ। ਆਹ ਦੇਖੋ ਸ਼ੇਡ, ਨਾਲ ਇਹਦੇ ਬਨਾਰਸੀ ਦੁਪੱਟਾ ਨਾਲ ਇਹ। ਤੇ ਉੱਦਾਂ ਇਹਦੇ 'ਚ ਪਾਰਟੀ ਵੇਅਰ 'ਚ ਲੈਣੀ ਉੱਦਾਂ ਦੂਜੇ ਪਾਰਟੀ ਵੇਅਰ ਵਿੱਚ ਆਈਟਮਾਂ ਜੀ, ਸਾਰੇ ਨਵੀਆਂ ਆਈਟਮਾਂ ਆਈਆਂ ਜੀ। ਆਹ ਦੇਖੋ ਪੀਸ ਹੈਵੀ ਵਿੱਚ ਪੂਰਾ ਫੈਂਸੀ ਪੀਸ, ਫਰੰਟ ਬੈਕ। ਆਹ ਦੇਖੋ ਜੀ, ਫਰੰਟ ਕੱਟ ਵਾਲਾ ਜੀ, ਨਾਲ ਇਹਦੇ ਆ। ਦੇਖੋ ਜੀ, ਇੱਕ ਵਾਰ ਲਿਆਈਆਂ, ਦੁਬਾਰਾ ਮੰਗਣਾ ਪੀਸ ਜੀ ਲਹਿੰਗਾ ਨਾਲ। ਦੇਖੋ ਜੀ, ਬਹੁਤ ਪਿਆਰਾ ਬਣਦਾ ਜੀ। ਆਹ ਦੇਖੋ, ਪੂਰਾ ਨਾਲ ਇਹਦੇ ਫੈਂਸੀ ਪੀਸ ਬਣਿਆ ਜੀ, ਬੜਾ ਪਿਆਰਾ ਪੀਸ ਹੈਗਾ। ਇੱਕ ਆਇਆ ਵਾਲਾ ਇਹਦੇ ਨਾਲ ਇੱਕ ਆ ਰਹੀ ਹੈ, ਸਭ ਦੇ ਵਿੱਚ ਪਰਚ ਆਉਣੀਆਂ, ਸਾਰੇ ਡਿਜ਼ਾਈਨ ਨਵੇਂ ਆਏ ਇਹਦੇ 'ਚ। ਇੱਕ ਆ ਜੇ ਤੇ ਇੱਕ ਆ ਦੇਖੋ ਜੀ, ਬਾਕੀ ਸਭ ਦੇ ਵਿੱਚ ਕਲਰ ਵਗੈਰਾ। ਬਾਕੀ ਇਹਦੇ 'ਚ ਸਾਰੀ ਵੈਰਾਈਟੀ ਜਿੰਨੇ ਵੀ ਆ ਸਾਰੇ ਨਵੇਂ ਡਿਜ਼ਾਈਨ ਨੇ। ਟੀ-ਸ਼ਰਟਾਂ ਵਗੈਰਾ ਵੀ ਆ ਗਈਆਂ ਹੁਣ ਤੇ।
ਹੂੰ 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 ਹੂੰ।
ਆਹ ਦੇਖੋ ਨਾ, ਟੀ-ਸ਼ਰਟਾਂ ਦੀਆਂ ਜਿਹੜੀਆਂ ਨਵੇਂ ਡਿਜ਼ਾਈਨ ਆਏ ਸਾਰੇ ਵਧੀਆ ਬੱਚੇ ਪੀਸ।
ਇਹਦਾ ਕੀ?
ਕੱਲ੍ਹ ਜਾਣਾ ਵਿਆਹ ਤੇ ਸੰਦੀਪ ਨੇਲ ਲਗਵਾ ਰਹੀ ਆ। ਇਧਰ ਲੱਗ ਰਹੇ ਨੇਲ ਤੇ ਇਧਰ ਲਾਈਟ ਵੀ ਅੱਜ ਲਗਵਾਤੀ ਆ ਸਾਹਮਣੇ ਵਾਲੇ ਮਿਰਰ ਦੇ ਉੱਤੇ। ਪਰ ਉਹ ਕੰਮ ਗਲਤ ਹੋ ਗਿਆ, ਡੱਬੀ ਬਾਹਰ ਲਾਤੀ ਨਾ ਸ਼ੀਸ਼ੇ ਦੇ ਨਾਲ, ਇਹ ਗਲਤ ਕਰਤਾ। ਪਰ ਉਹ ਕੋਈ ਨਹੀਂ, ਫਲਾਵਰਾਂ ਦੇ ਵਿੱਚ ਲਗਾ ਦੇਣੀ, ਉਹ ਕੋਈ ਚੱਕਰ ਨਹੀਂ। ਫਲਾਵਰ ਲਾ ਦੇਣੇ ਆ ਸਾਰੇ ਸਾਈਡਾਂ ਦੇ ਉੱਪਰ ਵੀ ਲਿਆਉਂਦੇ ਫਲਾਵਰ ਹੁਣ। ਲੈ ਵੀ ਹੁਣ ਚੱਲੇ ਆਪਣੀਆਂ ਹੋ ਗਏ ਜਾਣ ਦੀਆਂ ਤਿਆਰੀਆਂ, ਕਾਫੀ ਹਨੇਰਾ ਹੋ ਗਿਆ ਅੱਜ। ਆਹ ਵਾਲਾ ਸਲੂਨ ਤੋਂ ਲਿਆਂਦਾ, ਉੱਥੇ ਕੋਈ ਚਲਾਉਂਦਾ ਹੈ ਨਹੀਂ ਆ, ਤੇ ਮੈਂ ਇੱਥੇ ਲਿਆ ਘਰੇ ਲਾਤਾ, ਬੜੀ ਵਧੀਆ ਫਰੈਗਨੈਂਸ ਆਉਂਦੀ ਇੱਥੇ। ਰੋਟੀ ਖਾ ਲਈਏ ਯਾਰ, ਰੋਟੀ ਨਹੀਂ ਖਾਧੀ, ਟਾਈਮ ਵੀ ਸੁਖਨ ਮੈਂ ਸੁਖਨ 1 ਵਜੇ ਨਾਲ ਹੋ ਗਿਆ, ਨਹੀਂ 12 ਪੂਰੇ ਵੱਜ ਗਏ। ਸੰਦੀਪ ਸਬਜ਼ੀ ਸੁਬਜ਼ੀ ਡਈ ਗਰਮ ਕਰਨ, ਮੈਂ 12 ਵੱਜ ਗਏ ਪੂਰੇ। ਆਲੂ ਗੋਭੀ ਬਣੇ, ਇਹਨਾਂ ਸਾਰ ਲੈਂਦੇ ਹਾਂ। ਇੱਧਰ ਪਤਾ ਨਹੀਂ ਕੀ ਆ, ਇੱਧਰ ਕਿਹੜੀ ਸਬਜ਼ੀ?
ਚਣੇ।
ਚਣਿਆਂ ਦੀ ਸਬਜ਼ੀ, ਭੜਥਾ ਦੇ ਦੇ।
ਭੜਥਾ ਹੀ ਪਿਆ।